ਕੀਰਤਪੁਰ ਸਾਹਿਬ ਜਿਹੜੇ ਨੇ ਆ ਚੁੱਕੇ ਨੇ ਉਹਨਾਂ ਸਮਿਆਂ ਦੇ ਵਿੱਚ, ਤੇ ਵੱਖ-ਵੱਖ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਵੀ ਦੇ ਦਿੱਤੀਆਂ ਜਾਂਦੀਆਂ ਨੇ। ਉਹਨਾਂ ਸਮਿਆਂ 'ਚ ਫਿਰ ਜਿੱਦਾਂ ਸ਼ਾਹਜਹਾਨ ਨੂੰ ਇਹ ਸਾਰੀ ਚੀਜ਼ ਦਾ ਜਿਵੇਂ ਤੁਸੀਂ ਦੱਸਿਆ ਕਿ ਇਲਮ ਹੈਗਾ, ਤੇ ਸ਼ਾਹਜਹਾਨ ਦੇ ਵੱਲੋਂ ਫਿਰ ਕੋਈ ਛੇੜ ਛੇੜਨ ਦੀ ਕੋਸ਼ਿਸ਼ ਕੀਤੀ ਗਈ ਜਾਂ ਕਿ ਉਹ ਚੁੱਪ ਕਰਕੇ ਬਹਿ ਗਿਆ?
ਦੇਖੋ, ਚੁੱਪ ਕਰਕੇ ਤਾਂ ਬਹਿ ਹੀ ਨਹੀਂ ਸੀ ਸਕਦਾ।
ਹੂੰ ਹੂੰ
ਐਡਾ ਵੱਡਾ ਚੈਲੰਜ ਇੰਨੀਆਂ ਸਦੀਆਂ ਬਾਅਦ ਜੇ ਦਿੱਲੀ ਦੇ ਤਖਤ ਨੂੰ ਹੋਇਆ, ਉਹ ਤਾਂ ਚੁੱਪ ਕਰਕੇ ਤਾਂ ਬਹਿ ਸਕਦਾ ਸੀ।
ਜੀ।
ਪਰ ਉਹ ਜਗਜੀਤ ਸਿੰਘ ਜੀ ਸੋਚਦਾ ਇਹ ਸੀਗਾ, ਉਹ ਕੋਈ ਮੌਕਾ ਭਾਲਦਾ ਸੀ।
ਹੂੰ ਹੂੰ ਹੂੰ
ਹੁਣ ਉਹਦੇ 'ਚ ਮੌਕਾ ਉਹਨੂੰ ਫਿਰ ਇੱਕ ਕੀ ਮਿਲਦਾ ਕਿ ਇੱਥੇ ਜਦੋਂ ਕੀਰਤਪੁਰ ਆ ਕੇ ਸਾਰਾ ਆਪਾਂ ਅੱਗੇ ਡਿਟੇਲ 'ਚ ਦੱਸਿਆ ਹੈ, ਇਹ ਸਰਦਾਰ ਜਗਜੀਤ ਸਿੰਘ ਜੀ ਜਦੋਂ ਫਿਰ ਬਾਬਾ ਗੁਰਦਿੱਤਾ ਜੀ ਦੀ ਜਿਹੜਾ ਦੇਹਾਂਤ ਹੋ ਜਾਂਦਾ, ਔਰ ਉਹਦੇ ਦੇਹਾਂਤ ਤੋਂ ਬਾਅਦ ਕਿਉਂਕਿ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪੰਜ ਪੁੱਤ ਨੇ, ਵੱਡੇ ਬਾਬਾ ਗੁਰਦਿੱਤਾ, ਬਾਬਾ ਅਣੀ ਰਾਏ, ਬਾਬਾ ਸੂਰਜਮੱਲ, ਬਾਬਾ ਅਟਲ ਰਾਏ ਜੀ ਤੇ ਗੁਰੂ ਤੇਗ ਬਹਾਦਰ ਤੇ ਇੱਕ ਲੜਕੀ ਬੀਬੀ ਵੀਰੋ।
ਹੂੰ ਹੂੰ
ਹੁਣ ਜਿਹੜੇ ਬਾਬਾ ਗੁਰਦਿੱਤਾ ਜੀ ਇਹ ਸਾਰਿਆਂ ਤੋਂ ਵੱਡੇ ਆ, ਤੇ ਜਦੋਂ ਇਹਨਾਂ ਦਾ ਦੇਹਾਂਤ ਹੁੰਦਾ ਇਹ ਧੀਰਮੱਲ ਵੈਸੇ ਸ਼ੁਰੂ ਤੋਂ ਇੱਕ ਪਾਸੜ ਰਿਹਾ।
ਜੀ। ਹੂੰ
ਇਹਨੇ ਜਦੋਂ ਗੁਰੂ ਸਾਹਿਬ ਕੀਰਤਪੁਰ ਗਏ ਤੇ ਇਹ ਉਹਨਾਂ ਦੇ ਨਾਲ ਕੀਰਤਪੁਰ ਨਹੀਂ ਗਿਆ, ਇਹ ਕਰਤਾਰਪੁਰ ਹੀ ਰਿਹਾ।
ਹੂੰ ਹੂੰ ਹੂੰ
ਤੇ ਉਹ ਜਿਹੜੀ ਜਦੋਂ ਕਰਤਾਰਪੁਰ ਰਹਿੰਦਾ ਤੇ ਇਹਨੇ ਧੀਰਮੱਲ ਨੇ ਜਿਹੜਾ ਜਦੋਂ ਬਾਬਾ ਗੁਰਦਿੱਤਾ ਜੀ ਦੇ ਦੇਹਾਂਤ ਦੀ ਇਹਨੂੰ ਖਬਰ ਮਿਲਦੀ ਹੈ ਤੇ ਇਹਨੇ ਸ਼ਾਹਜਹਾਨ ਕਿਤੇ ਲਾਹੌਰ ਆਇਆ ਸੀਗਾ ਤੇ ਉਹਦੇ ਤੱਕ ਪਹੁੰਚ ਕੀਤੀ ਵੀ ਜਿਹੜਾ ਵਿਰਾਸਤੀ ਕਾਨੂੰਨ ਆ, ਵਿਰਾਸਤੀ ਕਾਨੂੰਨ ਇਹ ਕਹਿੰਦਾ ਕਿ ਰਾਜ ਜਾਂ ਜਿਹੜੀ ਤੁਹਾਡੀ ਗੱਦੀ ਜਾਂ ਪਰੰਪਰਾ ਚੱਲਦੀ ਹੈ ਉਹਦੇ 'ਤੇ ਹੱਕ ਵੱਡੇ ਪੁੱਤ ਦਾ ਹੁੰਦਾ।
ਜੀ। ਹੂੰ ਹੂੰ ਜੀ।
ਤੇ ਧੀਰਮੱਲ ਨੇ ਸ਼ਾਹਜਹਾਨ ਨੂੰ ਕਿਹਾ ਕਿ ਵਿਰਾਸਤੀ ਕਾਨੂੰਨ ਅਨੁਸਾਰ ਜਿਹੜੀ ਗਾਂਹ ਗੁਰਗੱਦੀ, ਇਹ ਵੈਸੇ ਲਫ਼ਜ਼ ਗੁਰਗੱਦੀ ਵਰਤਦੇ ਰਹੇ।
ਹੂੰ
ਵੈਸੇ ਜਗਜੀਤ ਸਿੰਘ ਜੀ ਅਕਾਲ ਤਖਤ ਦੀ ਸਾਜਨਾ ਤੋਂ ਬਾਅਦ ਇੱਥੇ ਗੁਰਗੱਦੀ ਨਹੀਂ, ਇਹ ਤਖਤ ਨਸ਼ੀਨੀ ਦੀ ਗੱਲ ਰਹੀ ਹੈ।
ਜੀ ਜੀ।
ਗੁਰਗੱਦੀਆਂ ਨੇ ਪੀਰਾਂ ਫਕੀਰਾਂ ਜੋਗੀਆਂ ਦੀਆਂ ਵੀ ਹੁੰਦੀਆਂ ਚੱਲਦੀਆਂ, ਪ੍ਰਚਲਿਤ ਜ਼ਿਆਦਾ ਹੋ ਗਿਆ ਗੁਰਗੱਦੀ।
ਹੂੰ ਹੂੰ ਪਰ ਉਹ ਪ੍ਰਚਲਿਤ ਜ਼ਿਆਦਾ ਹੋ ਗਿਆ। ਹੂੰ ਹੂੰ ਜੀ।
ਇਹਨੇ ਸ਼ਾਹਜਹਾਨ ਕੋਲ ਜਦੋਂ ਜਾ ਕੇ ਕਿਹਾ ਵੀ ਤੁਸੀਂ ਮੇਰੀ ਮਦਦ ਕਰੋ, ਤੇ ਸ਼ਾਹਜਹਾਨ ਪਹਿਲਾਂ ਹੀ ਇਸ ਤਾਕ 'ਚ ਸੀ ਵੀ ਕੋਈ ਐਸੀ ਗੱਲ ਹੋਵੇ ਜਿਹੜਾ ਗੁਰੂ ਘਰ 'ਚ ਦਫੇੜ ਪਵੇ ਤੇ ਜਿਹਦੇ ਨਾਲ ਛੇਵੇਂ ਪਾਤਸ਼ਾਹ ਦੀ ਸ਼ਕਤੀ ਜਿਹੜੀ ਆ ਉਹ ਘਟ ਜਾਵੇ, ਕਿਉਂਕਿ ਛੇਵੇਂ ਪਾਤਸ਼ਾਹ ਦੀ ਜਿਹੜੇ ਉਸ ਵੇਲੇ ਦੇ ਗਰੀਬ ਮੁਸਲਮਾਨ ਵੀ ਸੀ ਨਾ ਜੀ, ਉਹ ਵੀ ਸਾਰੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਸਿਫਤ ਸਲਾਹ ਕਰਨ ਲੱਗ ਪਏ ਸੀ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਇਹ ਅਕਾਲ ਤਖਤ 'ਤੇ ਇਕੱਲੇ ਫੈਸਲੇ ਸਿੱਖਾਂ ਦੇ ਨਹੀਂ ਕਰਾਏ, ਗਰੀਬ ਮੁਸਲਮਾਨਾਂ ਦੇ ਵੀ ਕਰਾਏ।
ਹੂੰ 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 ਹੂੰ
ਹੁਣ ਇਹ ਸ਼ਾਹਜਹਾਨ ਇਸ ਗੱਲ ਤੋਂ ਚੰਗੀ ਤਰ੍ਹਾਂ ਵਾਕਫ ਸੀ, ਉਹ ਨਹੀਂ ਸੀ ਚਾਹੁੰਦਾ ਵੀ ਇਹ ਜਿਹੜੀ ਅਕਾਲ ਤਖਤ ਦੀ ਸ਼ਕਤੀ ਇੰਨੀ ਜ਼ਿਆਦਾ ਵੱਧ ਜਾਵੇ ਵੀ ਇਹ ਸਾਡੇ ਦਿੱਲੀ ਦੇ ਤਖਤ ਨੂੰ ਜੇਰ ਕਰਨ।
ਹੂੰ।